ਨਾਬਾਲਗ ਨਾਲ ਕੀਤੀ ਜਾ ਰਹੀ ਸੀ ਛੇੜਛਾੜ, ਦੇਖੋ ਕਿਵੇਂ ਗੁਰਦੁਆਰਾ 'ਚ ਕੀਤਾ ਜਾ ਰਿਹਾ ਸ਼ਰਮਨਾਕ ਕੰਮ। ਗੱਲ ਕਰਦੇ ਹਾਂ ਜਲਾਲਾਬਾਦ ਦੇ ਪਿੰਡ ਚੱਕ ਜਮਾਲਗੜ੍ਹ ਦੀ, ਜਿੱਥੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਜੋਗਿੰਦਰ ਸਿੰਘ ਵੱਲੋਂ ਨਾਬਾਲਗ ਬੱਚੀਆਂ ਨਾਲ ਛੇੜਛਾੜ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਨੂੰ ਥਾਣਾ ਅਮੀਰ ਖਾਸ ਪੁਲਿਸ ਵੱਲੋਂ ਕਾਬੂ ਕੀਤਾ ਗਿਆ। ਦੱਸ ਦਈਏ ਕਿ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਅਚਰੂ ਰਾਮ, ਡੀਐਸਪੀ ਸਬ ਡਿਵੀਜ਼ਨ ਜਲਾਲਾਬਾਦ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸੱਤ ਜੁਲਾਈ ਦੋ ਹਜ਼ਾਰ ਚੌਵੀ ਨੂੰ ਪਿੰਡ ਚੱਕ ਜਮਾਲਗੜ੍ਹ ਵਿੱਚ ਸ਼੍ਰੀ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਵੱਲੋਂ ਨਾਬਾਲਗ ਲੜਕੀਆਂ ਨਾਲ ਛੇੜਛਾੜ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਤੇ ਦੋਸ਼ੀ ਜੋਗਿੰਦਰ ਸਿੰਘ ਵਾਸੀ ਪਿੰਡ ਚੱਕ ਜਮਾਲਗੜ੍ਹ ਦੇ ਖਿਲਾਫ ਮੁਕੱਦਮਾ ਨੰਬਰ ਅਠਾਈ ਮਿਤੀ ਸੱਤ ਜੁਲਾਈ ਦੋ ਹਜ਼ਾਰ ਚੌਵੀ ਜੁਰਮ ਚੁਹੱਤਰ ਭਾਰਤੀ ਨਿਆਂ ਸੰਹਿਤਾ ਅਤੇ ਦਸ ਪੋਕਸੋ ਐਕਟ ਥਾਣਾ ਅਮੀਰ ਖਾਸ ਦਰਜ ਰਜਿਸਟਰ ਕਰਕੇ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਹੈ। ਦੋਸ਼ੀ ਨੂੰ ਕਾਬੂ ਕਰਨ ਲਈ ਉਸਦੇ ਘਰ ਅਤੇ ਟਿਕਾਣਿਆਂ ਤੇ ਰੇਡ ਕਰਕੇ ਉਸ ਦੀ ਭਾਲ ਕੀਤੀ ਜਾ ਰਹੀ ਸੀ, ਪਰੰਤੂ ਦੋਸ਼ੀ ਆਪਣੀ ਗ੍ਰਿਫਤਾਰੀ ਤੋਂ ਬਚਣ ਲਈ ਘਰ ਤੋਂ ਫਰਾਰ ਸੀ, ਜਿਸ ਨੂੰ ਅੱਜ ਚੌਦਾਂ ਜੁਲਾਈ ਦੋ ਹਜ਼ਾਰ ਚੌਵੀ ਨੂੰ ਕਾਬੂ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਗਈ ਹੈ ਅਤੇ ਉਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ।
ਜੋ ਜਮਾਲਗੜ੍ਹ, ਚੱਕ ਜਮਾਲਗੜ੍ਹ ਪਿੰਡ ਦੇ ਵਿੱਚ ਘਟਨਾ ਹੋਈ ਹੈ, ਉਸ ਤੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਅਹ ਪਿੰਡ ਜਮਾਲਗੜ੍ਹ ਵਿਖੇ ਮਿਤੀ ਸੱਤ ਸੱਤ ਨੂੰ ਸ਼ਾਮ ਨੂੰ ਸਾਢੇ ਛੇ ਵਜੇ ਦੇ ਕਰੀਬ ਇਹ ਇੱਕ ਅ, ਸੂਚਨਾ ਪ੍ਰਾਪਤ ਹੋਈ ਸੀ ਕਿ ਮਾਈਨਰ ਬੱਚਿਆਂ ਨਾਲ ਮੋਲੈਸਟਿੰਗ ਹੋਈ ਹੈ, ਤੇ ਉਹਦੇ ਸੰਬੰਧ ਵਿੱਚ F I R number ਅਠਾਈ ਰਜਿਸਟਰ ਕੀਤੀ ਗਈ ਸੀ। ਇਹ ਜੋਗਿੰਦਰ ਸਿੰਘ ਸਨ of Niamat ਰਾਏ, ਵਾਸੀ ਚੱਕ ਜਮਾਲਗੜ੍ਹ, ਤੇ ਉਹਦੇ ਖਿਲਾਫ ਇਹ ਐਫ ਆਈ ਆਰ ਦਰਜ ਕੀਤੀ ਗਈ ਸੀ। ਚੁਹੱਤਰ ਅ, ਭਾਰਤੀ ਨਿਆਂ ਸੰਹਿਤਾ ਦੇ ਤਹਿਤ ਇਹ ਐਫ ਆਈ ਆਰ ਦਰਜ ਕੀਤੀ ਗਈ ਸੀ। ਉਹ 'ਚ ਇੱਕ ਦਸ ਪੋਕਸੋ ਐਕਟ ਲਾਇਆ ਗਿਆ ਹੈ। ਉਹਦੇ ਵਿੱਚ ਸਾਨੂੰ ਇਹ ਜੋਗਿੰਦਰ ਸਿੰਘ ਵਾਂਟਡ ਸੀ ਬੰਦਾ, ਤੇ ਅੱਜ ਅਸੀਂ ਉਹਨੂੰ ਅ- ਅਲੱਗ-ਅਲੱਗ ਟੀਮਾਂ ਬਣਾ ਕੇ ਉਹਨੂੰ ਅਸੀਂ ਅਰੈਸਟ ਕਰ ਲਿਆ ਹੈ।
ਸਰ, ਕਿੱਥੇ ਗ੍ਰਿਫਤਾਰੀ ਹੋਈ ਹੈ ਉਹਨਾਂ ਦੀ?
ਗ੍ਰਿਫਤਾਰੀ ਇਹਦੀ ਆਪਣਾ ਅ, ਫ- ਫ- ਅ, ਫਿਰੋਜ਼ਪੁਰ ਰੋਡ ਤੋਂ ਹੋਈ ਹੈ। ਮੁੱਢਲੀ ਇਨਵੈਸਟੀਗੇਸ਼ਨ ਦੇਖੋ, ਅੱਜ ਹੀ ਅਰੈਸਟ ਹੋਈ ਹੈ, ਹੁਣ ਪੁੱਛਗਿੱਛ ਜਾਰੀ ਹੈ ਉਹਦੀ।